Punjab ਦੇ ਵਿੱਚ ਦਿਨੋ ਦਿਨ ਵੱਧ ਰਹੇ ਨਸ਼ੇ ਤੋਂ ਬੱਚਿਆਂ ਨੂੰ ਬਚਾਉਣ ਅਤੇ ਖੇਡਾਂ ਦੇ ਨਾਲ ਜੋੜਨ ਦੇ ਲਈ ਬਾਬਾ ਗੁਰਮੀਤ ਸਿੰਘ ਖੋਸੇਵਾਲਿਆ ਅਤੇ ਜ਼ਿਲ੍ਹਾ ਮੋਗਾ ਦੇ ਪਿੰਡ ਗਲੋਟੀ ਦੇ ਗੁਰਦੁਆਰਾ ਬਾਬਾ ਮਨਸਾ ਸਿੰਘ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਜਿਨ੍ਹਾਂ ਤਹਿਤ ਪਿੰਡ ਗਲੋਟੀ ਵਿਖੇ ਸ਼ਾਨਦਾਰ ਖੇਡ ਮੈਦਾਨ ਬਣਾਇਆ ਗਿਆ ਹੈ, ਜੋ ਸਹੂਲਤਾਂ ਪੱਖੋਂ ਪੰਜਾਬ ਭਰ ਦੇ ਹੋਰ ਮੈਦਾਨਾਂ ਦੇ ਵਿੱਚੋਂ ਪਹਿਲੇ ਨੰਬਰ ਦਾ ਬਣ ਗਿਆ ਹੈ। ਇੱਥੇ ਚੱਲ ਰਹੀ ਅਨਮੋਲ ਅਕਾਦਮੀ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਰੀਬ 250 ਤੋਂ ਵੱਧ ਬੱਚੇ ਵੱਖ-ਵੱਖ ਖੇਡਾਂ ਦੀ Coaching ਲੈ ਰਹੇ ਨੇ, ਜਿਨ੍ਹਾਂ ਨੂੰ ਵਧੀਆ Coaching ਦੇਣ ਲਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਲੋਟੀ ਦੇ ਸਰੀਰਕ ਸਿੱਖਿਆ ਅਧਿਆਪਕ ਪਲਵਿੰਦਰ ਸਿੰਘ ਬਹੁਤ ਮਿਹਨਤ ਕਰ ਰਹੇ ਨੇ, ਜਿਸ ਸਦਕਾ 27 ਤੋਂ 29 ਜੁਲਾਈ ਤੱਕ ਡੈਨਮਾਰਕ ਵਿਖੇ ਹੋ ਰਹੇ ਦਾਨਾ ਕੱਪ ਲਈ ਅਕਾਦਮੀ ਦੇ ਦੋ ਹੋਣਹਾਰ ਖਿਡਾਰੀ ਹਰਮਨਦੀਪ ਸਿੰਘ ਅਤੇ ਏਕਮ ਸਿੰਘ ਦੀ ਭਾਰਤੀ ਟੀਮ ਦੇ ਵਿੱਚ ਚੋਣ ਹੋਈ ਹੈ, ਜੋ ਡੈਨਮਾਰਕ ਵਿਖੇ ਆਪਣੀ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਨਗੇ।
ਇਸ ਸਾਲ ਸਾਡੇ ਲਈ ਬਹੁਤ ਵੱਡੀ ਪ੍ਰਾਪਤੀ ਹੈ ਕਿ ਸਾਡੀ ਜਿਹੜੀ ਅਨਮੋਲ ਫੁੱਟਬਾਲ ਅਕੈਡਮੀ ਖੋਸਾ ਦੀ ਦੋ ਖਿਡਾਰੀ ਹੈ ਜਿਹੜੇ, ਉਹ ਦਾਨਾ ਫੁੱਟਬਾਲ ਕਲੱਬ ਜੋ ਕੱਪ ਜੋ ਕਿ ਡੈਨਮਾਰਕ ਵਿਖੇ ਹੋ ਰਿਹਾ ਆ 22 ਜੁਲਾਈ ਤੋਂ ਲੈ ਕੇ 27 ਜੁਲਾਈ ਤੱਕ, ਇਹ ਦੋ ਖਿਡਾਰੀ ਏਕਨੂਰ ਸਿੰਘ ਔਰ ਹਰਮਨਪ੍ਰੀਤ ਸਿੰਘ, ਇਹ ਦੋਨੋਂ ਬੱਚੇ ਪਾਰਟੀਸਪੇਟ ਕਰਨ ਜਾ ਰਹੇ ਆ। ਇਹ ਸਾਡੇ ਲਈ, ਪੂਰੇ ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇੰਡੀਆ ਦੀ ਟੀਮ ਦੇ ਵਿੱਚ ਇਹ ਪਾਰਟੀਸਪੇਟ ਕਰਨ ਜਾ ਰਹੇ ਨੇ।
ਇਹ ਦੋ ਬੱਚੇ ਆ ਜੀ ਸਾਡੇ ਜਿਹੜੇ ਦਾਨਾ ਕੱਪ ਡੈਨਮਾਰਕ ਵਿਖੇ ਹੋ ਰਿਹਾ, ਉੱਥੇ ਇਹਨਾਂ ਦੀ ਸਿਲੈਕਸ਼ਨ ਹੋਈ ਰਾਸ਼ਟਰੀ ਪੱਧਰ ਤੇ। ਸੋ ਸਾਡੀ ਬੜੀ ਖੁਸ਼ੀ ਦੀ ਗੱਲ ਆ, ਸਾਨੂੰ ਕੋਚਾਂ ਲਈ ਬੜੇ ਮਾਣ ਦੀ ਗੱਲ ਵੀ ਹੁੰਦੀ ਆ ਕਿ ਜਦੋਂ ਉਹਨਾਂ ਦੀ ਮਿਹਨਤ ਨੂੰ ਬੂਰ ਪੈਣ ਲੱਗ ਗਈ। ਸੋ ਇਹ ਸਾਰੀ ਟੀਮ ਆ ਸਾਡੀ ਜਿਹੜੀ ਵਰਕ ਕਰਦੀ ਹੈ ਇੱਥੇ, ਉਹਨਾਂ ਲਈ ਬੜੇ ਪ੍ਰਾਊਡ ਦੀ ਗੱਲ ਆ। ਸੰਤ ਬਾਬਾ ਸੰਤੋਖ, ਸੰਤ ਬਾਬਾ ਗੁਰਮੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਜਿਹੜੀ ਅਕੈਡਮੀ ਚੱਲ ਰਹੀ ਆ, ਸੋ ਉਹਨਾਂ ਦਾ ਵੀ ਅਸੀਂ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਇੱਥੇ ਬੱਚਿਆਂ ਨੂੰ ਪਲੇਟਫਾਰਮ ਦਿੱਤਾ।
ਸਾਨੂੰ ਬਹੁਤ ਵਧੀਆ ਕੋਚ ਸਾਹਿਬ ਮਿਲ ਗਿਆ, ਸਾਨੂੰ ਅਕੈਡਮੀ ਬਹੁਤ ਵਧੀਆ ਮਿਲੀ ਆ ਅਤੇ ਸਾਡੀ ਅਕੈਡਮੀ ਦੇ ਕੋਚ ਬਹੁਤ ਵਧੀਆ ਹਨ।
ਅਸੀਂ ਜੋ ਹੁਣ ਦਾਨਾ ਕੱਪ ਡੈਨਮਾਰਕ ਖੇਡਣ ਜਾ ਰਹੇ ਹਾਂ, ਮੈਂ ਕੋਚ ਸਾਹਿਬਾਂ ਨਾਲ ਵਾਅਦਾ ਕਰਦਾ ਹਾਂ ਕਿ ਅਸੀਂ ਉੱਥੋਂ ਮੈਡਲ ਲੈ ਕੇ ਆਵਾਂਗੇ।
ਬਾਬਾ ਗੁਰਮੀਤ ਸਿੰਘ ਅਤੇ ਗੁਰਦੁਆਰਾ ਭਾਈ ਮਨਸਾ ਸਿੰਘ ਪ੍ਰਬੰਧਕ ਕਮੇਟੀ ਗਲੋਟੀ ਵੱਡੇ ਰੂਪ ਦੇ ਵਿੱਚ ਇਸ ਗਰਾਊਂਡ ਦੇ ਸਹਾਇਤਾ ਕਰਦੀ ਹੈ। ਇਸ ਖੇਡ ਮੈਦਾਨ ਦੇ ਵਿੱਚ ਵੱਖ-ਵੱਖ ਖੇਡਾਂ ਦੇ ਲਈ ਗਰਾਊਂਡ ਤਿਆਰ ਕੀਤੇ ਗਏ ਹਨ। ਇਸ ਮੈਦਾਨ ਦੇ ਵਿੱਚ ਦੌੜਨ ਦੇ ਲਈ 400 ਮੀਟਰ ਟਰੈਕ, ਫੁੱਟਬਾਲ ਦਾ ਗਰਾਊਂਡ, ਬਾਸਕਟਬਾਲ ਦਾ ਗਰਾਊਂਡ, ਵਾਲੀਬਾਲ ਦਾ ਗਰਾਊਂਡ, ਬੇਸਬਾਲ ਅਤੇ ਸਾਫਟਬਾਲ ਦੇ ਗਰਾਊਂਡ ਤਿਆਰ ਕੀਤੇ ਗਏ ਹਨ। ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਵੱਲੋਂ ਇਸ ਗਰਾਊਂਡ ਵਿੱਚ ਵਿਸ਼ੇਸ਼ ਤੌਰ ਤੇ ਕੋਚ ਮੁਹੱਈਆ ਕਰਵਾਏ ਗਏ ਹਨ ਅਤੇ ਐਜੂਕੇਸ਼ਨਲ ਟਰਸਟ ਬਹੁਤ ਵੱਡਾ ਸਹਿਯੋਗ ਕਰਦਾ ਹੈ। ਬਾਬਾ ਗੁਰਮੀਤ ਸਿੰਘ ਵੱਲੋਂ ਪੰਜਾਬ ਦੇ ਹੋਰਨਾਂ ਪਿੰਡਾਂ ਦੇ ਮੋਤਬਰਾਂ ਨੂੰ ਪਿੰਡਾਂ ਵਿੱਚ ਅਜਿਹੇ ਖੇਡ ਮੈਦਾਨ ਉਸਾਰਨ ਦੀ ਅਪੀਲ ਕੀਤੀ ਗਈ ਹੈ।
ਗੁਜ਼ਾਰਿਸ਼ ਕਰਨੀ ਚਾਹੁੰਦਾ ਹੈਗਾ ਪੰਜਾਬ ਨੂੰ ਪਿਆਰ ਕਰਨ ਵਾਲਿਆਂ ਲਈ ਕਿ ਇੱਥੇ ਹਰ ਜਗ੍ਹਾ ਦੇ ਉੱਪਰ ਇਹ ਗਰਾਊਂਡ ਨਾਲ ਗਰਾਊਂਡ ਜੁੜੇ ਹੋਏ ਨੇ।
ਚਾਹੇ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਅੱਜ ਦੀ ਗਵਰਨਮੈਂਟ ਨੂੰ, ਚਾਹੇ ਰਿਪਰੈਜ਼ੈਂਟ ਕਰਦੇ ਹੋ ਕਿਸੇ ਐਨਜੀਓ ਕਲੱਬ ਨੂੰ, ਚਾਹੇ ਰਿਪਰੈਜ਼ੈਂਟ ਕਰਦੇ ਹੋ ਤੁਸੀਂ 30, 35, 40, 50 ਕਿੱਲਿਆਂ ਨੂੰ, ਅਗਰ ਆਪਣੇ ਪਿੰਡ 'ਚ ਇਹੋ ਜਿਹਾ ਗਰਾਊਂਡ ਬਣਾ ਲਓਗੇ, ਸਮਝ ਲਓ ਤੁਸੀਂ ਆਪਣੇ ਪੰਜਾਬ ਲਈ ਬਹੁਤ ਕੁਝ ਦੇ ਪਾਓਗੇ। ਔਰ ਮੈਂ ਇਸ ਲਈ ਲੱਕੀ ਹਾਂ ਕਿ ਰੱਬ ਨੇ ਮਿਹਰ ਕੀਤੀ, ਸ਼੍ਰੀ ਮਾਨ ਸੰਤ ਬਾਬਾ ਫਤਿਹ ਸਿੰਘ ਜੀ ਦੇ ਪਰਉਪਕਾਰਾਂ ਸਦਕਾ ਵਰਲਡ ਵਾਈਡ ਅਬਰੋਡ ਮੈਂ ਫਿਰਦਾ ਰਹਿਣਾ, ਚੰਗੀਆਂ ਚੀਜ਼ਾਂ ਜਿਹੜੀਆਂ ਨੇ ਅਮੋਲ ਅਕੈਡਮੀ ਦੇ ਲਈ ਰਿਪਰੈਜ਼ੈਂਟ ਕਰਨਾ। ਤੇ ਨਾਲ ਅਖੀਰ ਵਿੱਚ ਮੈਂ ਜਿਹੜੇ ਪਲੇਅਰਸ ਨੇ, ਜਿੱਥੇ ਵਿਸ਼ ਕਰਦਾ ਜਿਹੜੇ ਅਕੈਡਮੀ ਦੇ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੂੰ, ਪਲੀਜ਼ ਆਪਣੇ ਬੱਚਿਆਂ ਨੂੰ ਐਥਿਕਸ ਦੇ ਲਈ ਜ਼ਰੂਰ ਪ੍ਰੇਰੋ। ਆਪਣੇ ਬੱਚਿਆਂ ਨੂੰ ਇੰਨਾ ਕੁ ਸਿਖਾਓ ਕਿ ਉਹ ਅਕੈਡਮੀ ਵਿੱਚ ਆ ਕੇ ਸੇਵਾ ਨੂੰ, ਪਰਸਨਲ ਹੱਥੀਂ ਹਰ ਚੀਜ਼ ਦੀ ਸਾਂਭ ਸੰਭਾਲ ਨੂੰ ਇਹ ਸਮਝਣ ਕਿ ਇਹ ਮੇਰੀ ਅਕੈਡਮੀ ਹੈ, ਇਹ ਮੇਰਾ ਪੰਜਾਬ ਹੈ, ਇਹ ਮੇਰਾ ਸੰਸਾਰ ਹੈ। ਜਦੋਂ ਇਹ ਅਸੀਂ ਆਖਣ ਲੱਗ ਜਾਵਾਂਗੇ, ਫਿਰ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਭਾਵਨਾ ਸਾਡੇ ਬੱਚਿਆਂ ਅੰਦਰ ਜ਼ਰਖੇਜ਼ ਹੋਏਗੀ।
ਸੋ ਵਾਕਈ ਹੀ ਪਿੰਡ ਗਲੋਟੀ ਦੇ ਭਾਈ ਮਨਸਾ ਸਿੰਘ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਬਾਬਾ ਗੁਰਮੀਤ ਸਿੰਘ ਖੋਸਿਆਂ ਵਾਲਿਆਂ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ। ਅਜਿਹੇ ਉਪਰਾਲੇ ਹੋਰਨਾਂ ਪਿੰਡਾਂ ਦੇ ਵਿੱਚ ਵੀ ਕੀਤੇ ਜਾਣੇ ਚਾਹੀਦੇ ਨੇ, ਤਾਂ ਜੋ ਬੱਚਿਆਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਫਸਣ ਤੋਂ ਪਹਿਲਾਂ ਹੀ ਖੇਡਾਂ ਦੇ ਮੈਦਾਨ ਦੇ ਵਿੱਚ ਲਿਆ ਕੇ ਉਹਨਾਂ ਦੇ ਭਵਿੱਖ ਨੂੰ ਬਚਾਇਆ ਜਾ ਸਕੇ। Sarabjit Singh Rauli, PTC news, Moga.